ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਭ ਤੋਂ ਪਹਿਲਾਂ ਜਿੱਥੇ ਵੀ ਅਸੀਂ ਜਾਂਦੇ ਹਾਂ, ਸ਼ਿਕਵਾ ਇਹ ਹੁੰਦਾ ਹੈ ਕਿ ਜਿਹੜਾ ਵੀ ਜਿੱਤ ਜਾਂਦਾ ਜੀ, ਉਹ ਵਾਪਸ ਕਦੇ ਵੀ ਨਹੀਂ ਮੁੜ ਕੇ ਧੰਨਵਾਦ ਕਰਨ ਵੀ ਨਹੀਂ ਆਇਆ, ਕੰਮ ਕਰਨੇ ਤਾਂ ਉਸ ਤੋਂ ਅੱਗੇ ਨੇ। ਪਰ ਇੱਕ ਗੱਲ ਆ, ਸ਼ਿਕਵਾ ਲੋਕਾਂ ਦਾ, ਵੋਟਰਾਂ ਦਾ ਬਿਲਕੁਲ ਜਾਇਜ਼ ਹੈ, ਪਰ ਉਹਨਾਂ ਲਈ ਜਾਇਜ਼ ਹੈ ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ। ਜਿਵੇਂ ਗੱਲ ਚੱਲੀ ਸੀ ਕਿ ਪ੍ਰਨੀਤ ਕੌਰ ਚਾਰ ਵਾਰ ਐਮਪੀ ਤੁਸੀਂ ਹੀ ਬਣਾ ਕੇ ਭੇਜਿਆ। ਤੁਸੀਂ ਦਾ ਮਤਲਬ ਜਿਹੜੇ ਪੰਜਾਬ ਦੇ ਲੋਕ ਨੇ, ਪਟਿਆਲੇ ਦੇ ਲੋਕ ਨੇ, ਉਹਨਾਂ ਸਾਰਿਆਂ ਨੇ ਹੀ ਪ੍ਰਨੀਤ ਕੌਰ ਨੂੰ ਚਾਰ ਵਾਰ ਜਿਤਾਇਆ। ਆਈ ਉਹ ਪਹਿਲੀ ਵਾਰ ਵੀ ਨਹੀਂ ਤੁਹਾਡੇ ਕੋਲ, ਦੂਜੀ ਵਾਰ ਵੀ ਨਹੀਂ, ਫਿਰ ਵੀ ਤੁਸੀਂ ਤੀਜੀ ਵਾਰ ਜਿਤਾਤਾ। ਤੀਜੀ ਵਾਰ ਵੀ ਨਹੀਂ ਆਈ, ਫਿਰ ਤੁਸੀਂ ਚੌਥੀ ਵਾਰ ਜਿਤਾਤਾ। ਇਹ ਗੱਲ ਤਾਂ ਆਪਾਂ ਨੂੰ ਆਪਣੇ ਤੌਰ ਤੇ ਹੀ ਸੋਚਣੀ ਪਏਗੀ ਕਿ ਜੇਕਰ ਕੋਈ ਨਹੀਂ ਆਇਆ, ਅਸੀਂ ਉਹਨੂੰ ਫਿਰ ਦੁਬਾਰੇ ਕਿਉਂ ਜਿਤਾਇਆ? ਇਹ ਸ਼ਿਕਵਾ ਸਬਕਾ ਸਾਡਾ ਪੰਜਾਬ ਦੇ ਲੋਕਾਂ ਤੇ ਹੋਣਾ ਚਾਹੀਦਾ ਸੀ ਕਿ ਅਸੀਂ ਕਦੋਂ ਪੰਜਾਬ ਨਾਲ ਤੇ ਕੌਮ ਨਾਲ ਨਹੀਂ ਖੜੇ ਉਸ ਦਿਨ ਤੋਂ, ਜਿਸ ਦਿਨ ਤੋਂ ਅਸੀਂ ਇਸ ਸੰਘਰਸ਼ ਦੇ ਵਿੱਚ ਪੈਰ ਰੱਖਿਆ। ਕੋਈ ਧੋਖਾ ਕੀਤਾ ਹੋਵੇ, ਕੋਈ ਡਰ ਗਏ ਹੋਈਏ, ਕੋਈ ਘਰੇ ਬਹਿ ਗਏ ਹੋਈਏ ਵੀ ਪਹਿਲਾਂ ਤਾਂ ਸਾਨੂੰ ਪਿੱਛੇ ਲਾਤਾ, ਹੁਣ ਘਰੇ ਆ। ਮਨਪ੍ਰੀਤ ਬਾਦਲ ਹੈ, ਅੱਜ ਉਹ ਹਸਪਤਾਲ 'ਚ ਪਿਆ, ਉਹਦੀ ਆਪਣੀ ਪਾਰਟੀ ਨੇ ਉਹਨੂੰ ਚਿੱਠੀ ਲਿਖੀ ਆ ਵੀ ਆ ਕੇ ਸਾਡੀ ਪਾਰਟੀ ਨਾਲ ਤੁਸੀਂ ਖੜੋ ਜੀ। ਬੀਜੇਪੀ ਨੇ ਚਿੱਠੀ ਲਿਖੀ ਆ ਉਹਨੂੰ। ਇੱਕ ਉਹ ਵੀ ਟਾਈਮ ਸੀ ਜਦੋਂ ਮਨਪ੍ਰੀਤ ਬਾਦਲ ਦੇ ਪਿੱਛੇ ਹੀ ਸਾਰੀ ਦੁਨੀਆ ਤੁਰੀ ਫਿਰੀ ਪੰਜਾਬ ਦੀ, ਪਤੰਗ ਲੈ ਕੇ। ਆ ਖੱਟਾ ਰੰਗ ਜਿਹੜਾ ਅੱਜ ਬੰਨ੍ਹਦਾ ਹੈ ਭਗਵੰਤ ਮਾਨ, ਇਹ ਇਹਨਾਂ ਦੋਵਾਂ ਨੇ ਮਿੱਟੀ ਕੱਢੀ ਸੀ ਜਾ ਕੇ ਭਗਤ ਸਿੰਘ ਦੀ, ਤੇ ਉੱਥੋਂ ਰੰਗ ਲਿਆਂਦਾ ਸੀ, ਰੰਗ ਦੇ ਬਸੰਤੀ ਚੋਲਾ। ਇਹ ਜਿਹੜਾ ਨਾਅਰਾ ਇਹ ਲਾਇਆ ਹੋਇਆ ਸੀਗਾ, ਇਹ ਮਨਪ੍ਰੀਤ ਨੇ ਲਾਇਆ ਸੀ। ਉਸ ਤੋਂ ਬਾਅਦ ਚਲਾ ਗਿਆ ਕਾਂਗਰਸ 'ਚ, ਉਸ ਤੋਂ ਬਾਅਦ ਚਲਾ ਗਿਆ ਭਾਜਪਾ 'ਚ। ਕਰੈਕਟਰ ਦੂਜੇ ਬੰਦਿਆਂ ਦੇ ਖਿਲਾਫ ਨੇ, ਪਰ ਦੁਨੀਆ ਸਾਡੇ ਅਗੇਂਸਟ ਭੁਗਤ ਰਹੀ ਹੈ। ਇਹ ਮੈਂ ਨਵੇਂ ਨੌਜਵਾਨਾਂ ਨੂੰ ਜ਼ਰੂਰ ਕਹਾਂਗਾ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਤੁਹਾਨੂੰ ਉਸ ਚੀਜ਼ ਦਾ ਨੈਰੇਟਿਵ ਤੋੜਨਾ ਪਏਗਾ ਕਿ ਸਮਝਦਾਰੀ ਨਾਲ ਵੋਟ ਪਾਵਾਂਗੇ, ਚਾਹੇ ਕੋਈ ਅੱਜ ਸਾਨੂੰ ਸਹੀ ਲੱਗਦਾ ਉਹਨੂੰ ਪਾਵਾਂਗੇ, ਅੱਗੇ ਉਹਦਾ ਕੰਮ ਦੇਖਾਂਗੇ, ਫਿਰ ਅਗਲੀ ਵਾਰ ਸੋਚਾਂਗੇ, ਜੇ ਉਹਨੇ ਕੰਮ ਨਿਭਾਇਆ ਤਾਂ ਪਾਵਾਂਗੇ। ਜਿਸ ਦਿਨ ਤੱਕ ਤੁਸੀਂ ਇਹ ਚੀਜ਼ ਆਪਣੇ ਸਿਧਾਂਤਕ ਸਟੈਂਡ ਨੂੰ ਸਪਸ਼ਟ ਨਹੀਂ ਕਰਦੇ ਲੋਕ, ਉਨੀ ਦੇਰ ਤੱਕ ਪੰਜਾਬ ਦਾ ਤੇ ਕੌਮ ਦਾ ਭਲਾ ਸੋਚਿਆ ਵੀ ਨਹੀਂ ਜਾ ਸਕਦਾ। ਸਾਡੀ ਪਾਰਟੀ ਨੂੰ ਇੱਕ ਕ੍ਰੈਡਿਟ ਹੈ, ਕਿਸੇ ਦੇ ਕਹਿਣ ਤੇ ਜਾਂ ਹਾਲਾਤ ਦੇਖ ਕੇ ਅਸੀਂ ਆਪਣਾ ਸਟੈਂਡ ਨਹੀਂ ਬਦਲਿਆ। ਅਸੀਂ ਹਾਰੇ ਹਾਂ, ਬੜੀ ਖੁਸ਼ੀ ਨਾਲ ਸਵੀਕਾਰ ਕੀਤਾ ਹੈ ਕਿ ਲੋਕ ਸਾਨੂੰ ਨਹੀਂ ਸਮਝੇ। ਜਦੋਂ ਅਸੀਂ ਆਪਣੀ ਬੈਠਕ ਕਰਦੇ ਹਾਂ ਹਾਰਨ ਤੋਂ ਬਾਅਦ, ਆਖਰ ਸਾਡੀ ਵੀ ਪਾਰਟੀ ਹੈ, 40 ਸਾਲ ਹੋ ਗਏ ਸਾਨੂੰ, ਅਸੀਂ ਵੀ ਤਾਂ ਆਤਮ ਚਿੰਤਨ ਕਰਦੇ ਹਾਂ ਵੀ ਯਾਰ ਸਾਨੂੰ ਵੋਟ ਤਾਂ ਪਾ ਨਹੀਂ ਰਹੇ ਲੋਕ, ਹੁਣ ਅੱਗੇ ਤੁਰਨਾ ਹੈ ਕਿ ਨਹੀਂ ਤੁਰਨਾ? ਫਿਰ ਇੱਕੋ ਹੀ ਗੱਲ ਆਉਂਦੀ ਹੈ, ਜੇ ਲੋਕ ਵੋਟ ਨਹੀਂ ਪਾਉਂਦੇ ਤਾਂ ਲੋਕਾਂ ਨੂੰ ਸਮਝ ਨਹੀਂ। ਤੁਹਾਨੂੰ ਤਾਂ ਸਮਝ ਹੈ ਨਾ, ਇਸ ਲਈ ਤੁਹਾਨੂੰ ਤੁਰਨਾ ਹੀ ਪਏਗਾ। ਤੇ ਉਹ ਕਰਦੇ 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 ਅਸੀਂ 40 ਸਾਲ, ਮੈਂ 19.5 ਸਾਲ ਦਾ ਇਸ ਕੰਮ 'ਚ ਆਇਆ, ਅੱਜ ਮੇਰੀ ਉਮਰ 62 ਸਾਲ ਤੋਂ 2-3 ਮਹੀਨੇ ਉੱਪਰ ਹੈ। ਸਾਡੇ ਵਰਗੇ ਆ ਜਿਹੜੇ ਬੈਠੇ ਨੇ, ਇਹਨਾਂ ਨੂੰ ਫਿਰ ਕੀ ਲਾਲਚ ਸੀ? ਸ਼ਿਕਵਾ ਜ਼ਰੂਰ ਕਰਦੇ ਨੇ ਸਾਨੂੰ ਲੋਕ, ਪਰ ਇਹ ਗੱਲਾਂ ਜ਼ਰੂਰ ਸੋਚਣ। ਜਿੱਥੋਂ ਤੱਕ ਇਹਨਾਂ ਲੀਡਰਾਂ ਦਾ ਸਵਾਲ ਹੈ, ਚਾਰੇ ਪਾਰਟੀ ਹੁਣ ਚਾਰ ਹੋ ਗਈਆਂ, ਪਹਿਲਾਂ ਤਿੰਨ ਹੀ ਸੀ ਮੁੱਖ, ਜਿਨ੍ਹਾਂ ਨੇ ਪੰਜਾਬ ਨੂੰ ਹਰ ਤਰ੍ਹਾਂ ਨਾਲ ਲੁੱਟਿਆ ਕੁੱਟਿਆ, ਹਰ ਤਰ੍ਹਾਂ ਨਾਲ। ਬਾਦਲ, ਕਾਂਗਰਸ, ਭਾਜਪਾ। ਉਹਨਾਂ ਤੋਂ ਮੁੜ ਕੇ ਲੋਕ ਆ ਗਏ ਆਪ ਵੱਲ ਵੀ ਆਹ ਤਾਂ ਬਹੁਤ ਗਲਤ ਲੋਕ ਨੇ, ਅਸੀਂ ਆਪ ਨੂੰ ਜਿਤਾ ਦਿੰਦੇ ਹਾਂ। ਉਸ ਵਕਤ ਜ਼ਰੂਰ ਸਾਡੇ ਮਨ 'ਚ ਠੇਸ ਪਹੁੰਚੀ ਵੀ ਜੇ ਇਹਨਾਂ ਤਿੰਨਾਂ ਤੋਂ ਮੁੜਨਾ ਹੀ ਸੀ ਤਾਂ ਸਾਡੇ ਵੱਲ ਕਿਉਂ ਨਹੀਂ ਮੁੜੇ? ਉਹ ਕਹਿੰਦੇ ਜੀ ਅਸੀਂ ਤਾਂ ਤੁਹਾਨੂੰ ਦੇਖੇ ਹੀ ਕਦੇ ਨਹੀਂ। ਇਹ ਵੀ ਸੁਣਿਆ ਸੀ। ਹੁਣ ਦੇਖਣ ਦਾ ਕਾਰਨ ਕੀ ਹੈ? ਨਾ ਤਾਂ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ ਕਿ ਦੂਰੋਂ ਦੇਖਣਾ ਉਹ ਆ ਰਹੇ ਨੇ, ਫਲਾਣਾ ਸਿੰਘ ਆ ਰਹੇ ਨੇ, ਪਰ ਉਹ ਗੱਡੀਆਂ ਹੈ ਕਿਉਂ ਨਹੀਂ? ਕਿਉਂਕਿ ਅਸੀਂ ਨਸ਼ੇ ਦੀ ਸੌਦਾਗਰੀ ਨਹੀਂ ਕੀਤੀ। ਅੱਜ ਨਸ਼ਾ ਗੱਡੀਆਂ 'ਚ ਬਿਠਾਉਂਦਾ ਹੈ, ਜਿਹਦੇ ਕੋਲ ਚਾਰ ਪੈਸੇ ਹੈਗੇ ਪਰਿਵਾਰਕ ਤੌਰ ਤੇ ਉਹ ਗੱਲ ਅੱਡ ਹੈ, ਪਰ ਜਿਹੜਾ ਇੱਕਦਮ ਗੱਡੀਆਂ ਆਉਣੀਆਂ, ਇੱਕਦਮ ਕੋਠੀਆਂ ਬਣ ਜਾਣੀਆਂ, ਇਹ ਨਸ਼ੇ ਦਾ ਹੈ। ਤੇ 25 ਸਾਲ ਤੋਂ ਲਗਾਤਾਰ ਇਹੀ ਵੀ ਸੋਚੋ ਕਿ ਨਸ਼ਾ ਕਿਉਂ ਨਹੀਂ ਰੁਕ ਰਿਹਾ। ਹਰ ਇਲਾਕਾ, ਚਾਹੇ ਇਹ ਪਿੰਡ ਹੈ, ਚਾਹੇ ਉਹ ਪਿੰਡ ਹੈ ਜਾਂ ਉਹ ਪਿੰਡ ਹੈ, ਹਰ ਇਲਾਕਾ ਕਿਸੇ ਥਾਣੇ ਨਾਲ ਜੁੜਿਆ ਹੋਇਆ ਹੈ, ਕਿਸੇ ਚੌਂਕੀ ਨਾਲ ਜੁੜਿਆ ਹੋਇਆ ਹੈ। ਜੇ ਹੋਰ ਸਾਰੇ ਗੁਨਾਹਾਂ ਕਰਕੇ ਪੁਲਿਸ ਆ ਜਾਂਦੀ ਹੈ ਤਾਂ ਇਸ ਗੁਨਾਹ ਕਰਕੇ ਕਿਉਂ ਨਹੀਂ ਆਉਂਦੀ? ਕਿਉਂਕਿ ਉਹਨਾਂ ਦੇ ਜਿਹੜੇ ਪੋਲੀਟੀਕਲ ਲੀਡਰ ਨੇ, ਉਹਨਾਂ ਦਾ ਹੁਕਮ ਹੈ ਕਿ ਤੂੰ ਵੀ ਖਾ ਤੇ ਸਾਨੂੰ ਵੀ ਖਾਣ ਦੇ। ਤੇ ਆਹ ਜਿਹੜੀ ਅਸੀਂ ਨਹੀਂ ਕੀਤੀ, ਹੋ ਸਕਦਾ ਅਸੀਂ ਗਲਤ ਹੋਈਏ, ਅਸੀਂ ਅੱਗੇ ਵੀ ਗਲਤ ਰਹਾਂਗੇ ਕਿ ਨਸ਼ਾ ਨਹੀਂ ਅਸੀਂ ਵਰਤਾ ਸਕਦੇ। ਜੇ ਇਸ ਗਲਤੀ ਨੂੰ ਪੰਜਾਬ ਗਲਤੀ ਮੰਨੂਗਾ ਤਾਂ ਅਸੀਂ ਉਹ ਗਲਤੀ ਰੱਜ ਰੱਜ ਕਰਨ ਨੂੰ ਤਿਆਰ ਹਾਂ ਕਿ ਅਸੀਂ ਸੱਪ ਵਾਂਗ ਆਪਣੇ ਬੱਚੇ ਨਹੀਂ ਖਾ ਸਕਦੇ, ਸੱਪਣੀ ਵਾਂਗ। ਜੇ ਅੱਜ ਨਸ਼ਾ ਵੇਚਾਂਗੇ, ਪੈਸਾ ਸਾਡੇ ਕੋਲ ਆ ਜਾਊਗਾ, ਪਰ ਜਿਹੜਾ ਸਾਡਾ ਨੌਜਵਾਨ ਸਾਡੇ ਸਾਹਮਣੇ ਦੁਨੀਆ ਤੋਂ ਚੱਲ ਜਾਊਗਾ, ਕੀ ਉਹ ਆਤਮਾ ਤੇ ਭਾਰ ਨਹੀਂ ਹੋਏਗਾ ਕਿ ਸਾਡੇ ਕਰਕੇ ਇਹ ਬੱਚਾ ਮਰਿਆ? ਇੱਥੇ ਮੈਂ ਬੈਠਾ, ਉੱਥੇ ਦੂਜਾ ਬੈਠਾ, ਤੀਜਾ, ਇਹ ਤਾਂ ਇੱਕ ਬਰਾਦਰੀ ਬਣ ਗਈ ਹੈ ਕਿ ਜਿਹੜਾ ਬੰਦਾ ਪੋਲਿਟਿਕਸ 'ਚ ਆਉਂਦਾ ਹੈ, ਪਹਿਲਾਂ ਉਹ ਨਿਰਣਾ ਕਰੇ ਕਿ ਉਹਨੇ ਕਿੱਥੇ ਕਿੱਥੇ ਨਸ਼ਾ ਵਿਕਾਉਣਾ ਹੈ ਤੇ ਕਿਵੇਂ ਕਿਵੇਂ ਵਿਕਾਉਣਾ ਹੈ।
ਮਜੀਠੀਆ ਤੇ ਨਸ਼ਾ, ਇਹ ਇੱਕੋ ਹੀ ਅਰਥ ਬਣ ਗਿਆ। ਜਦੋਂ ਨਸ਼ੇ ਦੀ ਗੱਲ ਚੱਲੂਗੀ ਪੰਜਾਬ 'ਚ, ਮਜੀਠੀਏ ਦੀ ਗੱਲ ਚੱਲੂਗੀ, ਬਿਕਰਮ ਸਿੰਘ ਦੀ। ਪਰ ਬਿਕਰਮ ਸਿੰਘ ਤੋਂ ਬਾਅਦ ਵੀ ਸਰਕਾਰਾਂ ਬਣੀਆਂ ਨੇ, ਜੇ ਉਹਨੇ ਸ਼ੁਰੂ ਕੀਤਾ ਉਹ ਸਭ ਨੂੰ ਪਤਾ ਹੈ, ਤੇ ਜੇ ਉਸ ਤੋਂ ਬਾਅਦ ਦੀਆਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਵੀ ਉਹੀ ਕੁਝ ਕੀਤਾ ਜੋ ਬਿਕਰਮ ਸਿੰਘ ਨੇ ਕੀਤਾ। ਭਾਵ ਕਿ ਜਿਹੜਾ ਉੱਪਰੋਂ ਨੈਰੇਟਿਵ ਆ ਰਿਹਾ ਸੀ ਉਹ ਇੱਕੋ ਹੀ ਸੀ ਕਿ ਇਹ ਮੁੰਡੇ ਖਤਮ ਕਰਨੇ ਨੇ, ਚਾਹੇ ਅੱਤਵਾਦੀ ਕਹਿ ਕੇ ਖਤਮ ਕਰ ਦਈਏ, ਚਾਹੇ ਗੈਂਗਸਟਰ ਕਹਿ ਕੇ ਖਤਮ ਕਰ ਦਈਏ, ਚਾਹੇ ਨਸ਼ੇ 'ਚ ਮਾਰ ਦਈਏ। ਸੋ ਇਸ ਚੀਜ਼ ਨੂੰ ਜੇ ਸਮਝਾਂਗੇ, ਬਾਕੀ ਤਾਂ ਇੱਕ ਕਹਾਣੀ ਹੈ, ਉਹ ਸਾਰੀ ਸਾਡੇ ਦੁੱਖਾਂ ਦੀ ਕਹਾਣੀ ਹੈ। 78 ਤੋਂ ਲੈ ਕੇ ਅੱਜ 24 ਤੱਕ ਲਗਾਤਾਰ ਸਿੱਖ ਕੌਮ ਦਾ ਘਾਣ ਹੋਇਆ ਤੇ ਪੰਜਾਬ ਦਾ ਘਾਣ ਹੋਇਆ, ਕਿਉਂਕਿ ਜਦੋਂ ਬਹੁ ਵਸੋਂ ਇੱਥੇ ਹੈ ਹੀ ਸਿੱਖਾਂ ਦੀ ਹੈ, ਉਹ ਸਿੱਖਾਂ ਨੂੰ ਮਾਰਦੇ ਨੇ ਤੇ ਉਹ ਪੰਜਾਬ ਨੂੰ ਮਾਰਦੇ ਨੇ। ਅੱਜ ਜਿਹੜੀਆਂ ਗੱਲਾਂ ਚੱਲਦੀਆਂ ਨੇ ਕਿ ਬਾਹਰਲੇ ਮੁਲਕ ਜਾ ਰਹੇ ਨੇ, ਉਹ ਹਾਲਾਤ ਕਿਹਨੇ ਪੈਦਾ ਕੀਤੇ ਨੇ? ਇਹਨਾਂ ਲੋਕਾਂ ਨੇ ਉਹ ਹਾਲਾਤ ਪੈਦਾ ਕੀਤੇ ਨੇ। ਅੱਜ 12ਵੀਂ ਤੋਂ ਬਾਅਦ ਸਾਡਾ ਬੱਚਾ ਪੜ੍ਹਦਾ ਹੀ ਨਹੀਂ, ਫਿਰ ਜੱਜ ਤਾਂ ਹੋਰ ਕੋਈ ਬਣੂਗਾ ਨਾ, ਫਿਰ IPS ਤਾਂ ਕੋਈ ਹੋਰ ਬਣੇਗਾ, ਫਿਰ ਜਿੰਨਾ ਵੀ ਵਪਾਰ ਹੈ ਪੜ੍ਹਨ ਲਿਖਣ ਤੋਂ ਬਾਅਦ ਕਰਨਾ ਉਹ ਤਾਂ ਕੋਈ ਹੋਰ ਕਰੂਗਾ। ਕਿਉਂਕਿ ਅਸੀਂ ਤਾਂ 12ਵੀਂ ਉਡੀਕਦੇ ਹਾਂ ਵੀ 12ਵੀਂ ਵਾਲਾ ਪੇਪਰ ਪਾਸ ਹੋਵੇ ਤੇ ਅਸੀਂ ਆਈਲੈਟ ਕਰਕੇ ਬਾਹਰ ਜਾਈਏ, ਕਿਉਂਕਿ ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਛੱਡਿਆ ਹੈ। ਤੇ ਸਾਰੇ ਸੁੱਤੇ ਨੇ। ਤੇ ਸਿਮਰਨਜੀਤ ਸਿੰਘ ਮਾਨ ਜਿਹੜਾ ਇੱਥੇ ਤੁਹਾਡੀ ਸੋਚ ਰਿਹਾ, ਉਹ ਬਾਹਰ ਵੀ ਤੁਹਾਡੀ ਸੋਚ ਰਿਹਾ। ਅੱਜ ਪੰਜਾਬ ਨੂੰ ਪੁੱਛ ਕੇ ਦੇਖੋ, ਇਕੱਲੇ ਪਟਿਆਲੇ ਦੀ ਗੱਲ ਨਹੀਂ ਮੈਂ ਕਰਦਾ, ਅੱਜ ਪੰਜਾਬ ਨੂੰ ਪੁੱਛ ਕੇ ਦੇਖੋ, ਹਰਿਆਣੇ ਨੂੰ, ਉਤਰਾਂਚਲ ਵਿੱਚ ਤੁਹਾਡੇ ਸਿੱਖ ਪਰਿਵਾਰ ਰਹਿੰਦੇ ਨੇ, ਜੰਮੂ ਕਸ਼ਮੀਰ 'ਚ ਰਹਿੰਦੇ ਨੇ, ਉਹਨਾਂ ਨੂੰ ਪੁੱਛ ਕੇ ਤਾਂ ਦੇਖੋ, ਜਦੋਂ ਤੁਹਾਡਾ ਬੱਚਾ ਬਾਹਰਲੇ ਮੁਲਕ ਜਾ ਕੇ ਫਸ ਜਾਂਦਾ ਤੇ ਉਹ ਡਿਪੋਰਟ ਹੋਣ ਲੱਗਦਾ, ਉੱਥੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਕੰਮ ਆਉਂਦੀ। ਇੱਥੇ ਤਾਂ ਆ ਹੀ ਰਹੇ ਹਾਂ, 40 ਸਾਲ ਤੋਂ ਆਪਣੇ ਭਰਾਵਾਂ ਭੈਣਾਂ ਬੱਚਿਆਂ ਨੂੰ ਸਮਝਾ ਹੀ ਰਹੇ ਹਾਂ, ਪਰ ਜੇ ਬਾਹਰ ਵੀ ਚਲੇ ਜਾਂਦੇ ਨੇ ਬੱਚੇ, ਜਦੋਂ ਉੱਥੇ ਵੀ ਉਹਨਾਂ ਦੀ ਜ਼ਿੰਦਗੀ 'ਚ ਔਖ ਆਉਂਦੀ ਹੈ ਤਾਂ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਚੱਲਦੀ ਹੈ। 17 ਮੁਲਕਾਂ 'ਚ ਅੱਜ ਤੁਹਾਡੇ ਸੰਘਰਸ਼, ਜਿਹੜਾ ਅਸੀਂ ਗਲੀਆਂ 'ਚ ਰਹੇ ਹਾਂ, ਸੜਕਾਂ 'ਤੇ ਰਹੇ ਹਾਂ, ਉਹਨਾਂ ਕਰਕੇ ਅੱਜ ਦੂਜਿਆਂ ਦੇਸ਼ਾਂ ਨੇ ਮੰਨਿਆ ਕਿ ਵਾਕਈ ਸੰਘਰਸ਼ੀ ਇਹ ਲੋਕ ਨੇ, ਤੇ ਉਹਨਾਂ ਨੇ ਚਿੱਠੀ ਸਾਡੀ ਪ੍ਰਵਾਨ ਕੀਤੀ ਹੈ। 17 ਮੁਲਕਾਂ 'ਚ ਇੱਕ ਬੰਦੇ ਦੀ ਚਿੱਠੀ ਚੱਲਣਾ ਕੋਈ ਛੋਟਾ ਜਿਹਾ ਕੰਮ ਨਹੀਂ ਹੈ। ਮੈਂ ਇੱਕ ਗੱਲ ਕਰਕੇ ਤੇ ਖਤਮ ਕਰਦਾ। ਇੱਕ ਦਿਨ ਮੈਂ 2011 ਦੀ ਗੱਲ ਹੈ, ਮੈਨੂੰ ਸਵੇਰੇ ਕਿਸੇ ਕੰਮ ਵਾਸਤੇ, ਮੈਨੂੰ ਯਾਦ ਨਹੀਂ, ਪ੍ਰਧਾਨ ਸਾਹਿਬ ਨੇ ਬੁਲਾਇਆ ਸੀ ਵੀ 9:30 ਵਜੇ ਪਹੁੰਚ ਜਿਓ, ਆਪਾਂ ਨੇ ਚੱਲਣਾ ਹੈ। ਮੈਂ ਆਪਣੇ ਟਾਈਮ ਤੇ ਪਹੁੰਚ ਗਿਆ ਤੇ ਮੈਂ ਜਦੋਂ ਪਹੁੰਚਿਆ ਹੀ ਕਾਰ ਖੜਾਉਣ ਲੱਗਾ ਤੇ ਮਾਨ ਸਾਹਿਬ ਦੋ ਤਿੰਨ ਬੰਦਿਆਂ ਨਾਲ ਅੰਦਰੋਂ ਘਰ ਚੋਂ ਬਾਹਰ ਆ ਰਹੇ ਸੀ। ਸਵੇਰੇ 9:30 ਦੀ ਗੱਲ ਸੀ।
ਜਦੋਂ ਅੱਛਾ ਮੈਂ ਆਪਣੀ ਕਾਰ ਖੜ੍ਹਾ ਕੇ ਕਾਰ ਕੋਲ ਹੀ ਖੜ੍ਹ ਗਿਆ ਵੀ ਕੋਈ ਉਹਨਾਂ ਦਾ ਰਿਸ਼ਤੇਦਾਰ ਹੋਊਗਾ, ਸਵੇਰੇ ਆਇਆ ਹੋਣਾ ਤੇ ਉਹਨਾਂ ਨੂੰ ਛੱਡਣ ਜਾ ਰਹੇ ਨੇ। ਜਦੋਂ ਉਹ ਬਾਹਰਲੇ ਗੇਟ ਤੇ ਆਏ ਤਾਂ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ। ਚਲੋ ਮੈਂ ਚਲਾ ਗਿਆ। ਕਹਿੰਦੇ ਪ੍ਰੋਫੈਸਰ ਸਾਹਿਬ ਇਹ ਕੌਣ ਨੇ? ਇੱਕ ਬੀਬੀ ਅੰਗਰੇਜ਼ ਸੀ, ਦੋ ਬੰਦੇ ਜਿਹੜੇ ਸੀ ਉਹ ਆਪਣੇ ਇੰਡੀਅਨ ਸੀਗੇ। ਉਹ ਕਹਿੰਦੇ ਇਹ ਆਏ ਸੀ ਆਸਟ੍ਰੇਲੀਆ ਤੋਂ, ਆਸਟ੍ਰੇਲੀਆ ਦੀ ਐਮਬੈਸੀ ਚੋਂ, ਤੇ ਮੈਨੂੰ ਇਹਨਾਂ ਨੇ ਮੀਟਿੰਗ ਕਰਨੀ ਸੀ। 2011 ਚ ਸਾਡੀਆਂ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਸੀ, ਜਿਹੜੀਆਂ ਅੱਜ ਤੱਕ ਦੁਬਾਰਾ ਨਹੀਂ ਹੋਈਆਂ। ਉਹ ਤੋਂ ਬਾਅਦ ਆਸਟ੍ਰੇਲੀਆ ਦੀ ਐਮਬੈਸੀ ਨੇ ਫੋਨ ਕੀਤਾ ਮਾਨ ਸਾਹਿਬ ਨੂੰ ਕਿ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਨੀ ਹੈ। ਕਹਿੰਦੇ ਮੈਨੂੰ ਇਹ ਦੱਸ ਰਹੇ ਸੀ, ਮਾਨ ਸਾਹਿਬ ਕਹਿੰਦੇ ਮੈਨੂੰ ਅੰਦਰ ਬੈਠੇ ਦੱਸ ਰਹੇ ਸੀ ਕਿ ਜਿੰਨਾ ਤੁਹਾਡੇ ਬੰਦਿਆਂ ਨੂੰ ਨਹੀਂ ਪਤਾ ਨਾ ਉਹਨਾਂ ਨੇ ਇਲੈਕਸ਼ਨ ਵਿੱਚ ਕੀ ਕੀ ਕੀਤਾ ਹੈ, ਓਨਾ ਸਾਨੂੰ ਪਤਾ ਹੈ, ਕਿਉਂਕਿ ਅਸੀਂ ਤੁਹਾਡੇ ਹਰ ਕੈਂਡੀਡੇਟ ਦੇ ਪਿੱਛੇ ਸੀ ਕਿ ਵਾਕਈ ਤੁਸੀਂ ਨਸ਼ੇ ਤੋਂ ਰਹਿਤ ਤੇ ਸੰਘਰਸ਼ ਦੀ ਗੱਲ ਕਰਦੇ ਹੋ। ਸਾਨੂੰ ਸਾਡੀ ਗੌਰਮੈਂਟ ਨੇ ਕਿਹਾ ਸੀ। ਤੇ ਇਹਨਾਂ ਨੇ ਫਿਰ ਕਹਿੰਦੇ ਮੇਰੇ ਤੋਂ ਇਹਨਾਂ ਨੇ 3 ਸਾਈਨ ਕਰਾਏ ਤੇ ਮੈਂ ਇਹਨਾਂ ਨੂੰ ਹੱਸਿਆ ਕਿ ਜਦੋਂ ਅਮਰੀਕਾ ਵਾਲਿਆਂ ਨੇ ਮੇਰੀ ਚਿੱਠੀ ਪ੍ਰਵਾਨ ਕੀਤੀ ਸੀ ਤਾਂ ਉਹਨਾਂ ਨੇ 15 ਥਾਂ ਤੇ ਮੇਰੇ ਸਾਈਨ ਕਰਾਏ ਸੀ। ਤਾਂ ਇਹਨਾਂ ਹੱਸ ਕੇ ਜਵਾਬ ਦਿੱਤਾ ਕਿ ਸਾਡੇ ਕੰਪਿਊਟਰਾਂ ਕੋਲ ਇੰਨੀ ਕੁ ਸਮਰੱਥਾ ਹੈ, ਤੁਹਾਡੇ 3 ਸਾਈਨ ਸਾਡੇ ਕੋਲ ਆ ਗਏ, ਹੁਣ ਕੋਈ ਤੁਹਾਡਾ ਜਾਅਲੀ ਸਾਈਨ ਨਹੀਂ ਕਰ ਸਕਦਾ। ਇਹ ਗੱਲ ਤਾਂ ਮੈਂ ਤੁਹਾਨੂੰ ਤਾਂ ਸੁਣਾਈ ਹੈ ਕਿ ਐਮਬੈਸੀਆਂ ਤੁਹਾਡੇ ਕੋਲ ਆਉਂਦੀਆਂ ਨੇ ਜੇ ਤੁਹਾਡੇ ਕੋਲ ਵਾਕਈ ਸੰਘਰਸ਼ ਹੈ। ਇਹ ਸੰਘਰਸ਼ ਉਹ ਤਾਂ ਸਮਝ ਗਏ, ਪਰ ਮੇਰੇ ਪੰਜਾਬ ਦੇ ਬੱਚੇ, ਕਦੇ ਮੇਰੇ ਭਰਾ ਸੀ, ਅੱਜ ਮੇਰੇ ਬੱਚੇ ਨੇ, ਉਹ ਨਹੀਂ ਸਮਝ ਸਕੇ ਕਿ ਯਾਰ ਇਹ ਕੀ ਚਾਹੁੰਦੇ ਨੇ। ਉਹ ਤਾਂ ਕੁਰਸੀ ਚਾਹੁੰਦਾ, ਉਹ ਚੀਫ ਮਿਨਿਸਟਰ ਬਣ ਗਿਆ। ਉਹ ਚੀਫ ਮਿਨਿਸਟਰ ਤਾਂ ਮਾਨ ਸਾਹਿਬ ਨੂੰ 1999 'ਚ ਦੇ ਰਹੇ ਸੀਗੇ। ਉਹ ਜੇ ਛੱਡੀ ਹੈ ਤਾਂ ਕਾਹਦੇ ਲਈ ਛੱਡੀ ਹੈ? ਅੱਜ ਫਿਰ ਇਲੈਕਸ਼ਨਾਂ ਲੜ ਰਹੇ। ਉਹ ਕਹਿੰਦੇ ਜੇ ਮੇਰੇ ਲੋਕ ਬਣਾ ਕੇ ਭੇਜਣਗੇ, ਉਸ ਟਾਈਮ ਪ੍ਰਧਾਨ ਮੰਤਰੀ ਵੀਪੀ ਸਿੰਘ ਸੀਗਾ, ਵੀਪੀ ਸਿੰਘ ਜੀ ਜੇਕਰ ਮੈਨੂੰ ਮੇਰੇ ਲੋਕ ਬਣਾ ਕੇ ਭੇਜਣਗੇ ਮੈਂ ਜ਼ਰੂਰ ਆਊਂਗਾ ਇੱਥੇ, ਗ੍ਰਹਿ ਮੰਤਰੀ ਬਣ ਕੇ ਵੀ ਆਊਂਗਾ, ਚੀਫ ਮਿਨਿਸਟਰ ਬਣ ਕੇ ਵੀ ਆਊਂਗਾ, ਪਰ ਜੇ ਤੁਹਾਡੇ ਰਹਿਮ ਨਾਲ ਬਣ ਕੇ ਜਾਊਂਗਾ ਫਿਰ ਤੁਹਾਡੀਆਂ ਸ਼ਰਤਾਂ ਮੁਤਾਬਕ ਆਪਣੇ ਲੋਕਾਂ ਨਾਲ ਡੀਲ ਕਰਾਂਗਾ, ਉਹ ਮੈਂ ਨਹੀਂ ਚਾਹੁੰਦਾ। ਕਿਉਂਕਿ 92 ਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੈ ਬੇਅੰਤ ਸਿੰਘ ਦੀ, ਉਹਦੇ ਉੱਤੇ ਇੱਕ ਸ਼ਰਤ ਸੀ ਕਿ ਜਿਹੜਾ ਚੀਫ ਮਿਨਿਸਟਰ ਬਣੂਗਾ ਉਹਨੂੰ ਮੁੰਡੇ ਮਾਰਨੇ ਪੈਣਗੇ। ਸੋ ਇਹ ਇੱਕ ਗੱਲ ਨਹੀਂ, ਇਹ ਅਨੇਕਾਂ ਗੱਲਾਂ ਨੇ। ਅਖੀਰਲੀ ਗੱਲ ਇਹ ਆ ਕਿ ਜਿਨ੍ਹਾਂ ਨੇ 40 ਸਾਲ ਤੋਂ ਸਾਡੇ ਬੱਚਿਆਂ ਨੂੰ, ਸਾਨੂੰ ਨਸਲ ਤੌਰ ਤੇ, ਫਸਲ ਤੌਰ ਤੇ ਅੱਜ ਤਬਾਹੀ ਦੇ ਕੰਢੇ ਤੇ ਪਹੁੰਚਾਤਾ ਹੈ, ਉਹਨਾਂ ਨੇ ਆਪਣਾ ਇੱਕ ਚਿਹਰਾ ਅੱਜ ਵੀ ਦਿਖਾਤਾ ਹੈ।
ਅੱਜ ਕੌਮ ਨੇ ਫੈਸਲਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਜੇਤੂ ਅੰਦਾਜ਼ ਵਿੱਚ ਲੈ ਕੇ ਆਉਣਾ ਹੈ, ਤੇ ਉਹਦਾ ਇੱਕੋ ਇੱਕ ਸਾਡੇ ਕੋਲ ਤਰੀਕਾ ਕਿ ਵੋਟਾਂ ਵੱਧ ਤੋਂ ਵੱਧ ਪਾ ਕੇ, ਜਦੋਂ ਲੋਕ ਹੀ ਉਹਨੂੰ ਚਾਹੁੰਦੇ ਨੇ ਫਿਰ ਉਹ ਕਿਵੇਂ ਡੱਕ ਲੈਣਗੇ। ਇਹੀ ਗੱਲ ਇਸੇ ਖਡੂਰ ਸਾਹਿਬ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਹੋਈ ਸੀ, ਜਦੋਂ ਉਹ ਭਾਗਲਪੁਰ ਦੀ ਜੇਲ੍ਹ 'ਚ ਸੀ। ਇਹੀ ਖਡੂਰ ਸਾਹਿਬ MP ਬਣਾ ਕੇ ਉਹਨਾਂ ਨੂੰ ਬਾਹਰ ਲਿਆਇਆ ਸੀ ਤੇ ਅੱਜ ਤੱਕ ਤੁਹਾਡੀ ਸੇਵਾ ਕਰ ਰਹੇ ਨੇ। ਤਾਂ ਉੱਥੇ ਵੀ ਬਾਦਲਾਂ ਨੇ ਉਹਨਾਂ ਦੀਆਂ ਵੋਟਾਂ ਘਟਾਉਣ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀਆਂ ਵੋਟਾਂ ਘਟਾਉਣ ਦੀ ਮਨਸ਼ਾ ਨਾਲ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਖੜਾ ਕਰ ਦਿੱਤਾ। ਪਰ ਸਿੱਖਾਂ ਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਜੇਕਰ ਇਹ ਪਹਿਲਾਂ ਗਲਤ ਸੀ, ਇਹ ਅੱਜ ਵੀ ਉਸੇ ਲਾਈਨ ਤੇ ਚੱਲਣਾ ਚਾਹੁੰਦੇ ਨੇ। ਇਹ ਅੱਜ ਵੀ ਸਿੱਖਾਂ ਨਾਲ ਗਦਾਰੀ ਦੇ ਤੌਰ ਤੇ ਸੈਂਟਰ ਨੂੰ ਪ੍ਰੂਫ ਪੇਸ਼ ਕਰ ਰਹੇ ਨੇ। ਸੋ ਮੇਰੀ ਦੋ ਹੱਥ ਜੋੜ ਕੇ ਬੇਨਤੀ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਦਾ ਚਲੋ ਜਿੱਤ ਕੇ ਆਉਣਗੇ ਹੀ ਆਉਣਗੇ, ਪਰ ਇਹ ਇੱਕ ਧਿਰ, ਪੰਜਾਬ ਦੀ ਧਿਰ, ਕੌਮ ਦੀ ਧਿਰ, 13 ਦੇ 13 ਬੰਦੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਜਾ ਕੇ ਉੱਥੇ ਪੰਜਾਬ ਵੱਲੋਂ ਬੈਠੀਏ, ਸਿੱਖ ਕੌਮ ਵੱਲੋਂ ਬੈਠੀਏ, ਕਿ ਜਦੋਂ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਚੱਲੇ ਤਾਂ ਅਸੀਂ ਆਪਣਾ ਪੱਖ ਪੇਸ਼ ਕਰ ਸਕੀਏ, ਆਪਣਾ ਦਾਅਵਾ ਪੇਸ਼ ਕਰ ਸਕੀਏ। ਤੇ ਇਹ ਜੁਰਤ ਸਿਮਰਨਜੀਤ ਸਿੰਘ ਮਾਨ 'ਚ ਹੀ ਹੈ ਕਿ ਜਿਹੜਾ ਅੱਖ 'ਚ ਅੱਖ ਮਿਲਾ ਕੇ ਸੈਂਟਰ ਨੂੰ ਕਹਿ ਸਕਦਾ ਵੀ ਤੂੰ ਇੱਥੇ ਗਲਤ ਹੈ ਤੇ ਸਾਨੂੰ ਇਹ ਗਲਤੀ ਪ੍ਰਵਾਨ ਨਹੀਂ ਹੈ। ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਗੱਲਾਂ ਤੁਸੀਂ ਸੋਸ਼ਲ ਮੀਡੀਆ 'ਚ ਰਹਿੰਦੇ ਹੋ, ਤੁਹਾਨੂੰ ਸਾਰੀਆਂ ਪਤਾ ਨੇ, ਤੇ ਜਿੱਥੇ ਕੋਈ ਕਮੀ ਵੀ ਰਹਿ ਜਾਏਗੀ ਉਹ ਅੱਗੋਂ ਪਤਾ ਲੱਗ ਜਾਣਗੀਆਂ, ਪਰ ਇਹ ਸਾਡੀ ਬੇਨਤੀ ਪ੍ਰਵਾਨ ਕਰਿਓ। ਅਸੀਂ ਆਪਣੀ ਇੱਕ ਸਿਆਸਤ ਘੜੀਏ ਜਿਹੜੀ ਸਿੱਖਾਂ ਦੀ ਸਿਆਸਤ ਹੋਵੇ, ਜਿਹੜੀ ਮਹਾਰਾਜਾ ਰਣਜੀਤ ਸਿੰਘ ਵਾਲੀ ਸਿਆਸਤ ਹੋਵੇ। ਅਸੀਂ ਆਪਣੀ ਕੌਮੀ ਸਿਆਸਤ ਘੜੀਏ ਕਿ ਜਦੋਂ ਵੀ ਕੋਈ ਗੱਲ ਚੱਲੇ ਤਾਂ ਇੰਡੀਆ ਸਾਨੂੰ ਪੁੱਛੇ ਕਿ ਇਹਨਾਂ ਦੀ ਰਾਏ ਲੈ ਲਓ ਬਾਈ, ਜੇ ਇਹਨਾਂ ਦੀ ਰਾਏ ਨਾ ਲਿੱਤੀ ਤਾਂ ਇਹ ਸਾਨੂੰ ਫਿਰ ਟਿਕਣ ਨਹੀਂ ਦੇਣਗੇ। ਇਹ ਮੇਰੀਆਂ ਬੇਨਤੀਆਂ ਨੇ। ਸਾਰਿਆਂ ਦਾ ਧੰਨਵਾਦ, ਹਸਨਪੁਰ ਵਾਲਿਆਂ ਦਾ, ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।